ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਆ ਮਾਰਨਿੰਗ ਦਾ, ਹੁਣ ਤੱਕ ਆਪਾਂ ਬੱਚੇ ਤੋਰੇ ਨੇਗੇ ਤੇ ਲਗਾਤਾਰ ਹਨਾ ਭੈਣਾਂ ਦੇ ਕਮੈਂਟ ਆ ਰਹੇ ਨੇ ਤਰਸੇਮ ਦੀ ਵੀਡੀਓ ਤੇ, ਗੁਰਮੀਤ ਦੀ ਵੀਡੀਓ ਤੇ, ਮੇਰੀ ਵੀਡੀਓ ਥੱਲੇ ਵੀ ਕਮੈਂਟ ਆ ਰਹੇ ਨੇਗੇ ਵੀ ਭੈਣ ਵੀਰ ਦੀ ਮੱਝ ਦਾ ਬਹੁਤ ਮਾੜਾ ਕੰਮ ਹੋਇਆ, ਦੁੱਖ ਬਣਾਇਆ ਤੁਸੀਂ ਸਾਡੇ ਨਾਲ ਭੈਣ ਭਾਈਆਂ ਨਾਲ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ। ਤੇ ਮੈਂ ਬਲੌਗ 'ਚ ਗੱਲ ਕਿਉਂ ਨਹੀਂ ਕਰੀ, ਇਹ ਬਲੌਗ ਮੇਰੇ ਪਹਿਲਾਂ ਦੇ ਸੀਗੇ ਜੀ, ਬੁੱਧਵਾਰ ਦਾ ਬਲੌਗ ਸੀ ਜਿਹੜਾ ਕੱਲ੍ਹ ਰਾਤ ਪਾਇਆ, ਅੱਜ ਅੱਜ ਪਾਇਆ ਹਨਾ, ਦੋ ਬਲੌਗ ਇਹ ਮੇਰੇ ਸੰਧਾਰੇ ਦੇ ਸੀਗੇ। ਤੇ ਮੈਨੂੰ ਇੰਨਾ ਨਹੀਂ ਪਤਾ ਸੀ ਕਿ ਕਿਉਂਕਿ ਮੈਨੂੰ ਇਹ ਖਬਰ ਮਿਲੂ, ਮੈਂ ਤਾਂ ਚਾਈ ਚਾਈ ਹਨਾ ਸੰਧਾਰਾ ਲੈ ਕੇ ਗਈ ਤੇ ਆਉਂਦੀ ਹੋਈ ਮੈਂ ਪੇਕਾ ਪਿੰਡ ਖੜੀ, ਮੈਨੂੰ ਬਹੁਤ ਖੁਸ਼ੀ ਸੀ, ਸਾਰੇ ਖੁਸ਼ੀ ਖੁਸ਼ੀ ਕੰਮ ਕਰ ਰਹੇ ਸੀ ਕਿਉਂਕਿ ਮੱਝ ਦਾ ਟਾਈਮ ਸੀ ਸੂਣ ਦਾ ਹਨਾ, ਜੋਤ ਟਰੈਕਟਰ ਧੋਈ ਜਾਂਦਾ ਸੀਗਾ ਤੇ ਸਾਰੇ ਵੀ ਮੱਝ ਦੀ ਉਡੀਕ 'ਚ ਬੈਠੇ ਸੀਗੇ ਵੀ ਸੂਊਗੀ ਹਨਾ, ਚਾਈ ਚਾਈ ਚਾਅ ਕਰਦੇ ਸੀ ਵੀ ਸਾਡੇ ਦੁੱਧ ਹੋਊਗਾ। ਤੇ ਬਸ ਅਚਾਨਕ ਵੀ ਮੱਝ ਨੂੰ ਅਟੈਕ ਹੋ ਗਿਆ, ਚੰਗੀ ਭਲੀ ਸੂਈ ਹੈਗੀ। ਤੇ ਤਿੰਨ ਚਾਰ ਸਾਲ ਹੋ ਗਏ ਲਗਾਤਾਰ ਜਦੋਂ ਸੂੰਦੀ ਵੀ ਡਾਕਟਰ ਬੁਲਾਉਣਾ ਪੈਂਦਾ ਸੀਗਾ ਤੇ ਐਤਕੀ ਵੀ ਡਾਕਟਰ ਬੁਲਾ ਲਿਆ ਸਾਨੂੰ। ਤੁਸੀਂ ਹਜੇ ਤਰਸੇਮ ਨੇ ਬਲੌਗ ਦੇਖ ਹੀ ਲਿਆ ਹੋਣਾ ਤਰਸੇਮ ਦਾ, ਉਹ ਸਾਨੂੰ ਗੱਡੀ 'ਚ ਚਾਅ ਨਾਲ ਬਿਠਾ ਕੇ ਕਿਹਾ, ਕਹਿੰਦਾ ਭੈਣੇ ਤੁਸੀਂ ਜਾਓ, ਕਹਿੰਦਾ ਮੈਂ ਤੁਹਾਨੂੰ ਖੁਸ਼ਖਬਰੀ ਦਿੰਨਾ ਗਾ ਜਦੋਂ ਮੱਝ ਸੂਊਗੀ ਆਪਣੀ, ਕਹਿੰਦਾ ਮੈਂ ਤੁਹਾਨੂੰ ਖੁਸ਼ਖਬਰੀ ਦਿੰਦਾ। ਜੋ ਜਦੋਂ ਕਿਉਂਕਿ ਚਾਹੇ ਮੇਰੀ ਮੱਝ ਸੂਣੀ ਆ, ਚਾਹੇ ਗੁਰਮੀਤ ਦੀ ਮੱਝ ਸੂਣੀ ਆ, ਚਾਹੇ ਤਰਸੇਮ ਦੀ ਮੱਝ ਸੂਣੀ ਆ, ਸਾਨੂੰ ਖੁਸ਼ੀ ਇੰਨੀ ਹੁੰਦੀ ਵੀ ਘਰੇ ਦੁੱਧ ਹੋਊਗਾ, ਜੋ ਵੀ ਭੈਣ ਭਾਈ ਦਾ ਹੁੰਦਾ ਹੈ ਨਾ। ਜੇ ਮੇਰੀ ਮੱਝ ਸੂਣ ਵਾਲੀ ਹੈ ਤਾਂ ਤਰਸੇਮ ਨੇ ਕਹਿ ਦੇਣਾ ਬਈ ਗੌਰ ਰੱਖੀ ਤੇ ਮੱਝ ਦੀ ਧਿਆਨ ਰੱਖੀ। ਜੇ ਮੱਝ ਤਰਸੇਮ ਦੀ ਮੱਝ ਸੂਣੀ, ਅਸੀਂ ਵੀ ਐਂ ਹੁੰਦਾ ਵੀ ਤਰਸੇਮ ਮੱਝ ਦਾ ਧਿਆਨ, ਮੱਝ ਦੀ ਧਿਆਨ ਰੱਖੀ, ਵੀ ਊਂ ਤਾਂ ਬੀਬੀ ਸਿਆਣੀ ਹੈਗੀ ਆ ਹਨਾ, ਇੱਧਰ ਇੱਧਰ ਵੀ ਚਾਹੇ ਸਿਆਣੇ ਹੈਗੇ ਨੇ ਵੀ ਅਸੀਂ ਵਾਰੀ ਵਾਰੀ ਮੱਝ ਨੂੰ ਦੇਖ ਦਿਆਂਗੇ ਹਨਾ, ਵੀ ਅੱਜ ਕੱਲ੍ਹ ਵੀ ਸੁਭਾਉਣੀਆਂ ਕਿਹੜਾ ਸੌਖੀਆਂ ਨੇ ਹਨਾ। ਤੇ ਕਹਿੰਦਾ ਭੈਣੇ ਤੁਸੀਂ ਤੁਸੀਂ ਕਹਿੰਦਾ ਜਾਓ ਹਨਾ ਵੀ ਤੁਹਾਨੂੰ ਮੈਂ ਖੁਸ਼ਖਬਰੀ ਦਊਂ। ਮੈਨੂੰ ਪਤਾ, ਪਰ ਮੈਨੂੰ ਐ ਐ ਸੀ ਉਡੀਕ ਵੀ ਮੈਨੂੰ ਖੁਸ਼ਖਬਰੀ ਵਧੀਆ ਮਿਲੂਗੀ, ਪਰ ਮੈਨੂੰ ਇਹ ਉਮੀਦ ਨਹੀਂ ਸੀ ਹੈਗੀ ਵੀ ਸਾਨੂੰ ਇਹ ਦੁੱਖ ਦੀ ਖਬਰ ਮਿਲੂਗੀ। ਤੇ ਮਨ ਬਹੁਤ ਉਦਾਸ ਹੋਇਆ। ਕੱਲ੍ਹ ਹੈਗਾ ਸੀ ਵੀਰਵਾਰ ਤੇ ਅੱਜ ਸ਼ੁੱਕਰਵਾਰ ਹੈਗਾ, ਪਰ ਮੈਂ ਵੀਰਵਾਰ ਨੂੰ ਕੋਈ ਬਲੌਗ ਨਹੀਂ ਬਣਾਇਆ ਕਿਉਂਕਿ ਕੰਮ ਹੀ ਮਸਾਂ ਕਰੇ ਹਨਾ ਘਰ ਦੇ। ਦੋ ਤਿੰਨ ਵਾਰੀ ਫੋਨ ਕੀਤਾ ਹਨਾ ਰਾਜੀਏ ਤੇ ਸਾਰਿਆਂ ਨਾਲ ਗੱਲਬਾਤ ਕੀਤੀ, ਰੋਂਦੇ ਸੀਗੇ ਵੀ ਰੋਣਾ ਵੀ ਹੈਗਾ, ਆਪਦਾ ਵੀ ਬਹੁਤ ਮਨ ਖਰਾਬ ਹੋਇਆ। ਅਮਰਤ ਨੇ ਫੋਨ ਕੀਤਾ, ਕਹਿੰਦੀ ਭੈਣੇ ਰੋਂਦੇ ਨੇਗੇ। ਮੈਂ ਕਿਹਾ ਕੋਈ ਗੱਲ ਨਹੀਂ ਭਾਈ, ਦੁੱਖ ਸੁੱਖ ਹਨਾ ਤੇ ਇਹ ਤਾਂ ਆਪਾਂ ਵਾਹਿਗੁਰੂ ਦਾ ਹੀ ਹੱਥ ਹੈਗਾ ਤੇ ਸੁੱਖ ਵੀ ਉਹਨੇ ਦੇਣਾ ਤੇ ਔਖ ਵੀ ਉਹਨੇ ਹੀ ਦੇਣੀ ਹੈ, ਚਲੋ ਹਨਾ।
ਜਵਾਕਾਂ ਦੇ ਮੂੰਹ ਚੋਂ ਦੁੱਧ ਵਗ ਗਿਆ। ਤੇ ਮੱਝ ਤਾਂ ਹੋਰ ਵੀ ਲੈ ਲੈਣਗੇ ਸੁੱਖ ਨਾਲ, ਵਾਹਿਗੁਰੂ ਦਾ ਦਿੱਤਾ ਸਾਰਾ ਕੁਛ ਹੈ, ਪਰ ਜੀ ਹਨਾ ਦੋ ਲੱਖ ਤੇ ਘਾਟਾ ਪੈ ਗਿਆ, ਲੱਖ ਦੀ ਹੋ ਗਈ, ਲੱਖ ਤੋਂ ਘੱਟ ਹੋਰ ਮੱਝ ਨਹੀਂ ਬਣਨੀ। ਨਏ ਲੱਖ ਲੱਖ ਰੁਪਈਆ ਲਾਉਣਗੇ ਨਾ, ਇਹ ਨਹੀਂ ਪਤਾ ਕਹੇ ਜੀ ਨਿਕਲੂਗੀ। ਆਪਦੇ ਘਰ ਦੇ ਪਸ਼ੂ ਹੁੰਦੇ ਨੇ, ਆਪਾਂ ਨੂੰ ਭੇਤ ਹੁੰਦਾ ਵੀ ਇਹੋ ਜਿਹਾ ਰਵਾ ਐਵੇਂ ਦੀ ਇਹ ਇਹੋ ਜਿਹਾ ਸੂਣ ਦਾ ਟਾਈਮ ਆ, ਇਹ ਤੇ ਐਂ ਆਉਂਦਾ ਹਨਾ ਪਸ਼ੂ ਤੇ। ਧੰਨਵਾਦ ਤੁਹਾਡਾ ਦੁੱਖ ਵੰਡਾਇਆ, ਸੁੱਖ ਵੇਲੇ ਸੁੱਖ ਵੰਡਾਉਣੇ ਹੋ, ਦੁੱਖ ਵੇਲੇ ਦੁੱਖ ਵੰਡਾਉਣੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਭੂਆ ਜੀ ਆਏ ਹੋਏ ਨੇ ਕੱਲ੍ਹ ਦੇ, ਤੇ ਪਰ ਸਾਥੋਂ ਆਏ ਬਸ ਬਿੰਦੇ ਬਿੰਦੇ, ਕਿਉਂਕਿ ਸੁਰਤੀ ਤਾਂ ਉੱਧਰ ਹੀ ਪਈ ਹੈਗੀ ਵੀ ਇੰਨਾ ਘਾਟਾ ਪੈ ਗਿਆ। ਉਹੀ ਗੱਲ ਆ, ਇੰਨਾ ਤਾਂ ਛੇ ਮਹੀਨੇ ਦੀ ਫਸਲ ਚੋਂ ਨਹੀਂ ਬਚਦਾ ਹੁੰਦਾ ਕਿਸਾਨ ਨੂੰ, ਜਿਹੜਾ ਘਾਟਾ ਪੈ ਜੇ ਵੀ ਕਿਹੜਾ ਲੈਣ ਦੇ ਸੋਨੇ ਦੇ ਸਿੰਗ ਬਣੇ ਪਏ ਨੇਗੇ। ਤੇ ਭੂਆ ਜੀ ਆਏ ਨੇਗੇ, ਆਮਣੀ ਕੋਲ ਜਾਏ, ਵਧੀਆ ਠੀਕ ਠਾਕ ਆ। ਉੱਥੇ ਚਾਈ ਚਾਈ ਉੱਥੇ ਜਾ ਕੇ ਆਏ, ਸਾਨੂੰ ਇੰਨੀ ਉਮੀਦ ਨਹੀਂ ਸੀ ਹੈਗੀ। ਜੋ ਵੀ ਭੈਣ ਔਰਤ ਹੁੰਦੀ ਆ ਘਰ ਦੀ ਹਨਾ, ਚਾਹੇ ਵੱਡੀ ਹੋਵੇ ਚਾਹੇ ਛੋਟੀ ਹੋਵੇ, ਤੇ ਪੇਕਿਆਂ ਦਾ ਦੁੱਖ ਨਹੀਂ ਝੱਲ ਸਕਦੀ ਹੈਗੀ, ਪੇਕਿਆਂ ਦੀ ਨਾ ਦੁੱਖ ਨਹੀਂ ਸਰ ਸਕਦੀ, ਕਿਉਂਕਿ ਫਿਰ ਸੁਰਤੀ ਉਹਦੀ ਉੱਥੇ ਪਈ ਰਹਿੰਦੀ ਹੈ। ਸਾਨੂੰ ਪਤਾ ਤਿੰਨਾਂ ਭੈਣਾਂ ਦਾ ਕੱਲ੍ਹ ਸਾਡਾ ਕਿੰਨਾ ਮਨ ਖਰਾਬ ਹੋਇਆ, ਕੋਈ ਕੰਮ ਨੂੰ ਜੀਅ ਨਹੀਂ ਕਰਿਆ, ਕੋਈ ਬਲੌਗ ਬਣਾਉਣ ਨੂੰ ਜੀਅ ਨਹੀਂ ਕਰਿਆ ਹਨਾ। ਤੇ ਅੱਜ ਸ਼ੁੱਕਰਵਾਰ ਹੈਗਾ, ਇਹ ਬਲੌਗ ਤੁਹਾਨੂੰ ਸ਼ਨੀਵਾਰ ਨੂੰ ਆਊਗਾ। ਤੇ ਤਰਸੇਮ ਨੇ ਵੀ ਬਲੌਗ ਬਣਾਇਆ ਤੇ ਸਾਡਾ, ਉਹਨੇ ਵੀ ਨਹੀਂ ਹਜੇ ਪਾਈ ਹੋਣੀ ਵੀਡੀਓ, ਤੇ ਅੱਜ ਪਾਈ ਹੋਣੀ, ਤੁਸੀਂ ਦੇਖ ਹੀ ਲਈ ਹੋਣੀ ਰਾਤ ਨੂੰ, ਪਰ ਦੇਖ ਲਓਗੇ। ਤੇ ਪਰ ਸਾਡਾ ਮਨ ਬਹੁਤ ਖਰਾਬ ਹੈ। ਤੇ ਚਲੋ ਹੁਣ ਅਸੀਂ ਬੱਚੇ ਸਕੂਲ ਤੋਰ ਦਿੱਤੇ ਨੇ, ਤੇ ਘਰ ਦਾ ਕੰਮ ਕਰੇ ਬਿਨਾਂ ਵੀ ਨਹੀਂ ਸਰਦਾ ਹੈ ਨਾ ਜੀ, ਤੇ ਕੰਮ ਕਰ ਦਿਆਂਗੇ। ਤੇ ਭੂਆ ਜੀ ਦਾ ਸੂਟ ਬਣਵਾਇਆ, ਇਹ ਸਿਲਾਈ ਦੇਣਾ ਗਾ, ਮੈਂ ਕਿਹਾ ਭੂਆ ਜੀ ਤੁਸੀਂ ਜਾਂਦੇ ਹੋਏ ਪਾ ਲਿਓ। ਤੇ ਆਮਣੀ ਤੋਂ ਬਣਵਾਇਆ ਸੀ ਟਾਈ ਡਾਈ ਦੁਪੱਟਾ ਐਵੇਂ ਦਾ। ਸੂਟ ਬਣਾਏ ਨੂੰ ਇੰਨਾ ਟਾਈਮ ਹੋ ਗਿਆ, ਭੂਆ ਜੀ ਆਏ ਨਹੀਂ, ਨਾ ਸਾਥੋਂ ਚੱਕਰ ਵੱਜਿਆ ਗਾ। ਫੋਨ ਆ ਰਿਹਾ। ਆਹ ਸੀ ਐਵੇਂ ਦਾ ਦੁਪੱਟਾ ਟਾਈ ਡਾਈ, ਤੇ ਆਹ ਮਸ਼ੀਨ ਵਰਕ ਦਾ ਸੂਟ ਹੈ। ਹੁਣ ਮੈਂ ਕਿਹਾ ਤੁਸੀਂ ਤਾਂ ਸਮਿਆਉਣਾ ਨਹੀਂ ਹੈਗਾ, ਇੱਥੇ ਹੀ ਸਮਿਆ ਕੇ ਲੈ ਜਾਓ। ਬੀਬੀ ਨੂੰ ਕਿਹਾ ਮੈਂ ਸਿਆਉਣਾ ਦਿਆ, ਕੱਢਿਆ ਹੈਗਾ ਭੂਆ ਦਾ ਸੂਟ ਕੱਢ ਕੇ ਰੱਖਿਆ ਹੈਗਾ। ਇਸ ਤਰ੍ਹਾਂ ਘੇਰੇ ਤੇ ਵਰਕ ਹੈ, ਟਾਈ ਡਾਈ ਦੁਪੱਟਾ। ਚਲੋ ਫੇਰ ਮਿਲਦੇ ਜੀ, ਫੋਨ ਆ ਗਿਆ, ਗੱਲ ਕਰ। ਚਲੋ ਜੀ, ਜਿਹੜਾ ਟਾਈਮ ਹੈ ਹੁਣ ਸਾਢੇ ਚਾਰ ਪੌਣੇ ਪੰਜ ਦਾ ਟਾਈਮ ਹੈਗਾ। ਆਪਾਂ ਛੱਡਦੇ ਹਾਂ ਗੋਹਾ। ਸੁੱਖਮਨ ਮੈਂ ਸਕੂਲੋਂ ਆ ਗਈ, ਇਹਨਾਂ ਦੀ ਵਰਦੀ ਧੋਣੀ ਹੈ, ਮਸ਼ੀਨ ਖਰਾਬ ਹੋਣ ਕਰਕੇ ਨਾ, ਨਹੀਂ ਤਾਂ ਮਸ਼ੀਨ 'ਚ ਧੋਤੀ ਜਾਂਦੀ, ਉਹ ਹੱਥੀਂ ਧੋਣੀ ਪੈਂਦੀ, ਉਹ ਚਿੱਟੀ ਵੈਸੇ ਮੈਂ ਘੱਟ ਹੀ ਧੋਣੀ ਆ ਮਸ਼ੀਨ 'ਚ, ਸਾਰੇ ਕੱਪੜੇ ਹੱਥੀਂ ਧੋਣੇ ਪੈਂਦੇ ਨੇ। ਪਹਿਲਾਂ ਆਪਾਂ ਢੇਰੀਆਂ ਲਾ ਲੈਣੇ, ਢੇਰੀਆਂ ਲਾ ਕੇ ਨਾਲ ਫਿਰ ਸਿੱਟ ਦਾਂਗੇ। ਤੇ ਹੁਣ ਤਾਂ ਮੱਝਾਂ ਤੋਂ ਵੀ ਡਰ ਲੱਗਣ ਲੱਗ ਗਿਆ। ਮੇਰੀਆਂ ਮੱਝਾਂ ਤਾਂ ਦੋ ਸੂਣ ਵਾਲੀਆਂ ਨੇ, ਇੱਕ ਦੇ ਦਿਨ ਪੂਰੇ ਹੋ ਗਏ, ਇੱਕ ਦੇ ਪੰਜ ਦਸ ਕੁ ਦਿਨ ਰਹਿੰਦੇ ਨੇ। ਤੇ ਆਹ ਤਰਸੇਮ ਵਾਲੀ ਮੱਝ ਦਾ ਫਰਕ। ਬਾਕੀ ਭੈਣਾਂ ਕਹਿੰਦੀਆਂ ਨੇ ਵੀ ਤੁਹਾਨੂੰ ਪਤਾ ਨਹੀਂ, ਮੈਨੂੰ ਤਾਂ ਜੀ ਪਤਾ ਉਹਦੀ ਲੱਗ ਗਿਆ। ਮੈਂ ਤਾਂ ਦੋ ਘੰਟਿਆਂ ਬਾਅਦ ਆਈ ਬਾਅਦ ਹੀ ਮੈਂ ਪੂਰੀ ਹੋ ਗਈ, ਉੱਥੋਂ ਆਇਆਂਗੇ। ਤੁਸੀਂ ਵੀਡੀਓ ਦੇਖੀ ਹੋਣੀ ਹੁਣ। ਬਸ ਕੋਈ ਜ਼ੋਰ ਨਹੀਂ ਚੱਲਦਾ ਰੱਬ ਮੂਹਰੇ। ਇੰਨਾ ਸਾਰਾ ਦਿਨ ਇਹਨਾਂ ਨੇ ਪੂਛਾਂ ਮਰੋੜੀ ਜਾਂਦੀਆਂ। ਰੱਬ ਮਿਹਨਤ ਨੂੰ ਫਲ ਲਾਉਂਦਾ ਲਾ ਦੇ, ਉਹ ਰੱਬ ਦੀ ਹੱਥ ਹੈਗਾ। ਐ ਤਾਂ ਮੇਰੇ ਵੀਰ ਦੇ ਰੰਗ ਲੱਗੇ ਨੇ, ਸਾਰਾ ਕੁਛ ਹੈ। ਭੈਣਾਂ ਕਹਿੰਦੀਆਂ ਤੁਸੀਂ ਤਿੰਨੇ ਭੈਣਾਂ ਮੱਝ ਲੈ ਕੇ ਦੇ ਦਿਓ, ਐ ਨਾ ਉਹ ਸਾਥੋਂ ਕੁਛ ਲਵੇ, ਸਾਨੂੰ ਦੇਵੇ ਸੱਕ ਦੇਵੇ। ਵਾਹਿਗੁਰੂ ਦਾ ਦਿੱਤਾ ਹੋਇਆ ਰੰਗ ਲੱਗਿਆ ਜੀ, ਹਨਾ। ਵਿੱਚ ਭੈਣਾਂ ਨੇ ਕਮੈਂਟ ਕੀਤੇ ਵੀ ਤੁਸੀਂ ਮੱਝ ਲੈ ਕੇ ਦੇ ਦਿਓ ਤਿੰਨੇ ਭੈਣਾਂ। ਐ ਮੇਰੇ ਵੀਰ ਸਾਥੋਂ ਲੈਂਦਾ ਨਹੀਂ ਹੈਗਾ, ਸਾਨੂੰ ਦੇ ਦੇ ਸੱਕ ਦੇ ਦੇ ਜੀ। ਪਿਛਲੇ ਪਹਿਰ ਦੀ ਗਰਮੀ ਹੋ ਗਈ ਦੁਪਹਿਰ 'ਚ, ਹੁਣ ਪਹਿਲੇ ਪਹਿਰ ਤਾਂ ਨਾ ਹਵਾ ਚੱਲਦੀ ਹੈਗੀ, ਪਹਿਲੇ ਪਹਿਰ ਤਾਂ ਹਵਾ ਬਹੁਤ ਹੁੰਦੀ ਹੈਗੀ, ਪਿਛਲੇ ਪਹਿਰ ਦੀ ਗਰਮੀ ਬਾਹਲੀ ਹੈ। ਇੱਕ ਜਬੜ ਮੈਨੂੰ ਸਾਬਰ ਨਹੀਂ ਆਉਂਦਾ, ਨਹੀਂ ਤਾਂ ਸਾਡੇ ਤੜਕੇ ਸੰਭਰਦੀਆਂ ਨਾ, ਇਹੋ ਜਿਹੇ ਵੇਲੇ ਸੰਭਰਦੀਆਂ ਮੈਂ ਤਾਂ ਪਰੇਸ਼ਾਨੀ ਆਉਂਦੀ ਹੈ। ਪਤਾ ਨੀ ਰੱਬ ਨੇ ਕਹੇ ਜਾ ਇਹੋ ਜਿਹਾ ਕਰਤਾ। ਓਹੋ, ਗਰਮੀ ਨਾਲ ਜਾਨ ਨਿਕਲਣਾ ਫਿਰਦੀ।
ਚਲੋ ਜੀ, ਆਪਾਂ ਗੋਹਾ ਸਿੱਟ ਲਈਏ, ਬਾਅਦ ਚ ਮਿਲਦੇ ਆਂਗੇ। ਲੋ ਜੀ, ਹੱਥੀਂ ਧੋਤੀ ਇੱਥੇ ਵਰਦੀ, ਮਸ਼ੀਨ ਖਰਾਬ ਹੋਈ ਪਈ, ਸੁਕਾਉਣ ਵਾਲੀ ਚੱਲਦੀ, ਉਹ ਤਾਂ ਆ ਵੀ ਚੱਲਦੀ ਆ। ਇਹਦੀ ਸੁੱਚ ਖਰਾਬ ਆ, ਚੱਕਰ ਜਾ ਰਹੇ ਨੇ, ਇੱਕ ਚੱਕਰ ਹੀ ਚੱਲਦੀ ਆ, ਇੱਕ ਚੱਕਰ ਐ ਵਾਲਾ ਦੀ ਜਿਹੜਾ ਉਹ ਖਰਾਬ ਹੋ ਗਿਆ, ਜਿਹੜੀ ਐ ਵਾਲਾ ਉਹ ਚੱਲਦਾ ਗਾ। ਮਾਂ ਕੋਈ ਵੱਧ ਨਾ ਖਰਾਬ ਹੋ ਜਾਵੇ, ਤਾਂ ਨਹੀਂ ਚਲਾਉਂਦੀ। ਚਾਰ ਪੰਜ ਦਿਨ ਹੋ ਗਏ, ਹੱਥੀਂ ਧੋ ਕੇ ਮਸ਼ੀਨ 'ਚ ਸੁਕਾ ਕੇ ਪਾ ਦਾਂਗੇ। ਗਰਮੀ ਤਵਾ ਤਵਾ। ਬਾਕੀ ਭੈਣਾਂ ਕਮੈਂਟ ਕਰਦੀਆਂ ਨੇ ਹਨਾ ਵੀ ਤੁਸੀਂ ਦੀਦੀ ਸੂਣ ਤੋਂ ਪਹਿਲਾਂ ਕੀ ਖੁਰਾਕ ਪਾਉਣੇ ਹੋ? ਸੂਣ ਤੋਂ ਪਹਿਲਾਂ ਦੇਖੋ ਜੀ, ਪਹਿਲਾਂ ਵੀ ਮੈਂ ਬਹੁਤ ਵਾਰੀ ਦੱਸ ਚੁੱਕੀ ਆਂਗੀ ਮੱਝਾਂ ਨੂੰ। ਤੇ ਇੱਕ ਤਾਂ ਅਸੀਂ ਸਰੋਂ ਪਾਉਣੇ ਹੁੰਦੇ ਜਿਹੜੇ ਭਲੂਣ ਝੋਟੀਆਂ ਨੇਗੀਆਂ, ਜਾਣੀ ਕਿ ਭਲੂਣ ਝੋਟੀਆਂ ਹੁਣ ਜਿਹੜੀਆਂ ਸੂਣੀਆਂ ਨੇ ਹੁਣ ਦੋ ਮੇਰੀਆਂ, ਉਹਨਾਂ ਨੂੰ ਪਹਿਲਾਂ ਮੈਂ ਤੀਹ ਕਿੱਲੋ ਸਰੋਂ ਪਾਈ ਆ, ਪੰਦਰਾਂ ਪੰਦਰਾਂ ਕਿੱਲੋ ਦੋਨਾਂ ਨੂੰ, ਤੇ ਚਾਲੀ ਕਿੱਲੋ ਕਣਕ, ਪੰਦਰਾਂ ਕਿੱਲੋ ਵਿੱਚ ਸਰੋਂ ਉਹ ਦਲਾ ਕੇ ਪਾਈ ਤੀ। ਫਿਰ ਮੈਂ ਲੇਟੀ ਦਲਾਈ ਸੀਗੀ। ਉਦੋਂ ਬਾਅਦ ਗਰਮੀ ਵਾਲੀ ਹੋ ਗਈ, ਹੁਣ ਮੈਂ ਦਸ ਪੰਦਰਾਂ ਦਿਨ ਹੋ ਗਏ, ਵੀਹ ਦਿਨ ਲੇਟੀ ਬੰਦ ਕਰ ਦਿੱਤੀ। ਹੁਣ ਆਪਣੀਆਂ ਮੱਝਾਂ ਦੇ ਇੱਕ ਦੇ ਝੋਟੀ ਦੇ ਦਿਨ ਪੂਰੇ ਹੋ ਗਏ, ਇੱਕ ਦੇ ਬਸ ਦਸ ਬਾਰਾਂ ਕੁ ਦਿਨ ਰਹਿੰਦੇ ਨੇ। ਤੇ ਹੁਣ ਉਦੋਂ ਮੈਂ ਸੂਣ ਤੋਂ ਹਫ਼ਤਾ ਬਾਅਦ ਪਾਉਣ ਲੱਗੂੰਗੀ, ਹਫ਼ਤਾ ਬਾਅਦ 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 ਪਾਉਣ ਲੱਗ ਜਾ, ਪੰਜ ਦਿਨ ਬਾਅਦ ਪਾਉਣ ਲੱਗ ਜਾ, ਲੇਟੀ ਪਾਉਂਗੀ ਉਹਨਾਂ ਨੂੰ। ਜਿਵੇਂ ਜਿਵੇਂ ਵੀ ਮੈਂ ਸਮਾਨ ਪਾਇਆ ਉਹ ਤੁਹਾਡੇ ਨਾਲ ਵੀਡੀਓ ਸਾਂਝੀ ਕਰੂੰਗੀ ਹਨਾ। ਲਗਾਤਾਰ ਇੱਕ ਦੋ ਹਰ ਰੋਜ਼ ਕਮੈਂਟ ਆਏ ਹੁੰਦੇ ਨੇ, ਪਤਾ ਨਹੀਂ ਤਾਂ ਨਵੀਆਂ ਭੈਣਾਂ ਜੁੜਦੀਆਂ ਨੇ, ਪਤਾ ਨਹੀਂ ਉਹੀ ਭੈਣਾਂ ਕਰਦੀਆਂ ਨੇ ਹਨਾ। ਤੇ ਇਸ ਕਰਕੇ ਹੁਣ ਗਰਮੀ ਬਹੁਤ ਹੈਗੀ ਹਨਾ, ਡਰ ਲੱਗਦਾ। ਹੁਣ ਤਰਸੇਮ ਦਾ ਨੁਕਸਾਨ ਹੋ ਗਿਆ, ਫਿਰ ਕੱਲ੍ਹ ਪਰਸੋਂ ਤਾਂ ਅਸੀਂ ਜਮੀ ਡਰੇ ਬੈਠੇ ਆਂਗੇ। ਤੇ ਇਸ ਕਰਕੇ ਗਰਮੀ ਕਰਕੇ ਇੱਕ ਤੇ ਗਰਮੀ ਹੱਦੋਂ ਵੱਧ ਹੀ ਆ ਗਈ, ਸਾਲ ਹੋ ਗਿਆ ਪਸ਼ੂਆਂ ਤੇ ਇੰਨਾ ਗ੍ਰਹਿ ਚੜਿਆ ਹੋਇਆ ਗਾ ਹਨਾ। ਤੇ ਹੁਣ ਮੈਂ ਟੈਂਕੀ ਭਰ ਲਈ ਤਾਜ਼ੇ ਪਾਣੀ ਦੀ, ਵਰਦੀ ਵੀ ਧੋ ਦਿੱਤੀ ਆ, ਤੇ ਹੁਣ ਮੈਂ ਮੱਝਾਂ ਨਵਾਉਣੀ ਆਂਗੀ। ਮੱਝਾਂ ਨਵਾ ਕੇ ਧਾਰ ਚੋ ਲਾਂਗੇ ਆਪਾਂ। ਤੇ ਸਵੇਰੇ ਬਣਾ ਲਈ ਸੀ ਮੈਂ ਗਾਜਰਾਂ ਦੀ ਸਬਜ਼ੀ ਪਈ ਹੈਗੀ, ਸਵੇਰੇ ਬਣਾਵਾਂਗੇ। ਹੁਣ ਸੁਖਮਨ ਹੋਰੀਆਂ ਜਾਣਗੀਆਂ ਸਕੂਲ, ਸੁੱਕੀ ਸਬਜ਼ੀ ਫੇਰ ਬਣਾਵਾਂਗੇ ਸਵੇਰੇ। ਤੇ ਸਵੇਰੇ ਅਸੀਂ ਗਾਜਰਾਂ ਬਣਾ ਲਈ ਤੇ ਉਹੀ ਪਈ ਆ ਸਬਜ਼ੀ ਸਾਡੇ, ਤੇ ਰੋਟੀ ਅਸੀਂ ਲਾ ਲਾਂਗੇ। ਭੂਆ ਜੀ ਆਏ ਹੋਏ ਨੇਗੇ, ਬੀਬੀ ਉਧਰ ਵਗ ਗਈ।
ਤੇ ਨਹੀਂ ਉਹ ਸਿਮਰ ਭੂਆ ਜਿਹੜੀ ਸਾਡੇ ਪਿੰਡ 'ਚ ਨੇ ਉਹਨਾਂ ਦੇ ਜਾਣਗੀਆਂ ਭੂਆ ਹੋਰੀਆਂ, ਤੇ ਨਹੀਂ ਬੀਬੀ ਜਾ ਕੇ ਆਊਗੀ, ਉਧਰ ਵਗ ਗਏ। ਤੇ ਮੈਂ ਕਿਹਾ ਚਲੋ ਮੈਂ ਆਪਦਾ ਕੰਮ ਕਰਦੀ ਹਾਂ। ਕਹਿੰਦੇ ਅਸੀਂ ਹੁਣ ਛੇ ਵਜੇ ਆਵਾਂਗੇ, ਸਾਢੇ ਪੰਜ ਛੇ ਵਜੇ ਆਵਾਂਗੇ, ਜਿਹੜਾ ਟਾਈਮ ਹੈ ਪੰਜ ਵੱਜ ਗਏ। ਬਸ ਮੈਂ ਮੱਝਾਂ ਨਵਾਉਣੀ ਆਗੀ, ਹੁਣ ਧਾਰ ਕੱਢ ਲਾਂਗੇ ਮੱਝਾਂ ਨਵਾ ਕੇ। ਇਸ ਤਰ੍ਹਾਂ ਬਸ ਪਾਣੀ ਚੱਲੀ ਜਾਂਦੇ ਨੇ, ਪਾਣੀ ਉਹ ਪਾਈਪ ਥੱਲੇ ਡਿੱਗ ਪਈ, ਪਾਣੀ ਕੱਢ ਕੇ ਆਉਂਦੀ। ਚਲੋ ਖੜ ਜਾ, ਚੱਲ। ਤੜਕੇ ਨਮਾਉਣੇ, ਆਥਣੇ ਨਮਾਉਣਾ, ਦੋ ਟਾਈਮ ਨਮਾਉਣਾ, ਗਰਮੀ ਜ਼ਿਆਦੇ ਹੈਗੀ। ਅੱਗੇ ਅਸੀਂ ਕਦੇ ਨਹੀਂ ਦੋ ਟਾਈਮ ਨਮਾਈਆਂ, ਹਾਂਜੀ ਦੋ ਟਾਈਮ ਨਮਾਉਣਾ ਤਾਂ ਵੀ ਇੰਨੀਆਂ ਲਿਬੜ ਜਾਂਦੀਆਂ, ਕਿਉਂ ਕੱਚੇ ਥਾਂ ਬਹਿੰਦੀਆਂ ਨੇ। ਚੱਲ ਪਹਿਲਾਂ ਪਾਣੀ ਪੀ, ਨਮਾਉਂਗੀ, ਪਾਣੀ ਪੀ ਲੈ, ਨਮਾਉਂਗੀ, ਪਾਣੀ ਪੀ ਲੈ। ਇਹਨਾਂ ਨੂੰ ਐ ਹੋ ਜਾਂਦਾ ਪਹਿਲਾਂ ਸਾਨੂੰ ਨਮਾ ਆਵੇ ਪਾਣੀ, ਅਸੀਂ ਫਿਰ ਪੀਵਾਂਗੇ। ਚੁੱਕਾ ਪਾਈਪ ਖਾਨੇ ਚ ਵਲ ਪੈ ਜਾਂਦਾ ਤੇ ਟਾ ਨਿਕਲਦਾ ਨਹੀਂ ਸਮਾਂ, ਜਾਲੀ ਜਾਲੀ ਪਈ ਜਾਂਦਾ। ਟੈਂਕੀ ਭਰਦੀ ਆ ਪਾਣੀ ਦੀ, ਟੈਂਕੀ ਵਾਲਾ ਪਾਈਪ 'ਚ ਹੀ ਆਉਂਦਾ, ਇੰਨਾ ਕੁ ਨਿਕਲ ਆਉਂਦਾ ਵਾ। ਕੋਈ ਮੋਟਰ ਛੱਡੀ ਲੈਣੀ। ਚਲੋ ਜੀ ਆਪਾਂ ਫੇਰ ਮਿਲਦੇ ਆ, ਮੱਝਾਂ ਨਮਾ ਲਈਏ ਨੇ, ਖੜਕੇ 'ਚ ਗੱਲਬਾਤ ਨਹੀਂ ਹੁੰਦੀ ਕੋਈ, ਪਾਣੀ ਦੇ ਕੇ ਫੇਰ ਮਿਲਦੇ। ਲੋ ਜੀ ਆਪਾਂ ਨੇ ਧਾਰ ਕੱਢ ਲਿਆਂਦੀ ਹੈਗੀ। ਸਬਜ਼ੀ ਆਪਾਂ ਬਣਾਈ ਸੀ ਗਾਜਰਾਂ ਦੀ ਸਵੇਰੇ, ਗਰਮ ਧਰ ਰੱਖੀ ਹੈ, ਆਟਾ ਗੁੰਨ ਲਿਆ ਗਾ, ਬੀਬੀ ਰੋਟੀ ਬਣਾ ਦੂਗੀ। ਬਸ ਉਧਰੋਂ ਕੰਮ ਨਿਬੜ ਗਿਆ, ਚਾਰ ਚੂਰ ਕੱਢਣਾ ਰਹਿ ਗਿਆ। ਆਪਾਂ ਨੇ ਚਾਰ ਨੂੰ ਵਾਢਾ ਲਾ ਲਿਆ ਅੱਜ, ਅੱਜ ਨਹੀਂ ਜਾਣੀ ਕਿ ਚਾਰ ਤਿੰਨ ਦਿਨ ਹੋ ਗਏ, ਪਰਸੋਂ ਲਾਇਆ ਸੀਗਾ, ਪਰਸੋਂ ਆਪਾਂ ਨੇ ਵਾਢਾ ਲਾ ਲਿਆ ਸੀ ਚਾਰ ਨੂੰ, ਤੇ ਬਹੁਤ ਵਧੀਆ ਨਿਕਲਿਆ, ਬਹੁਤ ਵਧੀਆ ਬਣਿਆ ਚਾਰ। ਤੇ ਸਰਦਾਰ ਜੀ ਪੱਟਦੇ ਨੇਗੇ ਚਾਰ, ਆਪਾਂ ਸਾਡੇ ਵਿੱਚ ਜਿਹੜੀ ਬਾਹਰ ਘਾਟ ਆ ਉਹ ਪਰਾਂ ਉਰਾਂ ਕਰਿਆ ਆਉਣੇ ਆਗੇ, ਤੇ ਸਰਦਾਰ ਜੀ ਪੱਟਣਗੇ ਚਾਰ। ਤੇ ਬਸ ਫਿਰ ਨਹਾ ਕੇ ਜੋ ਧੁੱਪ ਕਰ ਦਿਆਂਗੇ। ਟਾਈਮ ਸਾਢੇ ਛੇ ਹੋ ਗਏ, ਧੁੱਪ ਨਾ ਭਾਦੋਂ ਦੀ ਤੜਕੀ ਵਾਂਗੂ ਬਹੁਤ ਹੋਈ ਪਿਆ, ਧੁੱਪ ਇੰਨੀ ਹੋ ਗਈ। ਹੁਣ ਪਹਿਲੇ ਪਹਿਰ ਠੰਡ ਹੋਣ ਲੱਗ ਗਈ, ਪਿਛਲੇ ਪਹਿਰ ਗਰਮੀ ਹੋਣ ਲੱਗ ਗਈ। ਤੇ ਜਿਹੜਾ
ਭੂਆ ਬਾਗੀ।
ਉਹ ਉੱਧਰ ਦੇਖੋ। ਜਦੋਂ ਆਪਾਂ ਅਚਾਰ ਪੱਟ ਦਿਆਂਗੇ, ਉਦੋਂ ਨਾ ਗਰਮ ਹੋ ਜਾਣਾ ਇਹ, ਤੜਕੇ ਪਾਵਾਂਗੇ ਆਪਾਂ ਖੁਰਲੀਆਂ 'ਚ ਨੇ, ਫਿਰ ਮੱਝਾਂ ਰਾਤ ਨੂੰ ਵੱਧ ਖਾਣਗੀਆਂ। ਤੜਕੇ ਆਪਾਂ ਆਪਣੇ ਹਿਸਾਬ ਨਾਲ ਪਾਵਾਂਗੇ, ਸਰਦਾਰ ਜੀ ਪੱਟ ਕੇ ਪੱਲੀ ਤੇ ਸਿੱਟ ਦਾਂਗੇ, ਪੱਟ ਤੇ ਪਾ ਲਾਂਗੇ। ਗਾਹ ਪਾ ਵੀ ਲਿਆ, ਹੁਣ ਗਈ ਸੀ ਜੇ ਦੋ ਮਿੰਟ ਤੱਕ ਹੀ ਗਾਹ ਪਾ ਲਾਂਗੇ। ਇਹ ਜਿਹੜੇ ਗੋਲ ਜਿਹੇ ਨੇ ਆਪਾਂ ਪੱਥਰ 'ਚ ਪਾ ਕੇ ਗਾਹ ਸਿੱਟ ਦਾਂਗੇ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and ਹਨਾ, ਤੇ ਉਹਦਾ ਚੈਨਲ ਜਿੱਜਾ ਕਰਦੇ ਫਿਰ ਹਨੇਰਾ ਪੈਂਦਾ ਹੁੰਦਾ। ਜੇਕਰ ਚੈਨਲ ਤੇ ਪਹਿਲੀ ਵਾਰ ਆਉਂਦੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਰਦਾਰ ਜੀ ਤਾਂ ਹੁਣ ਲੱਗ ਗਏ ਅਚਾਰ ਪੱਟਣ, ਉਹਨਾਂ ਨੂੰ ਟੋਕਰੇ ਟੁਕਰੇ ਚਕਾਉਣੇ। ਆਪਾਂ ਵੀਡੀਓ the and ਕਰਦੇ ਹਾਂ। ਜੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਿਓ। ਤੇ ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਨੇ ਜੀ, ਦੁੱਖ ਸੁੱਖ ਆਉਂਦੇ ਹੀ ਰਹਿੰਦੇ ਨੇ। ਚਲੋ ਵਾਹਿਗੁਰੂ ਬਲ ਬਖਸ਼ੇ, ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੇ ਬਲੌਗ ਦੇ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।